ਉਨੱਤੀ ਜੂਨ ਤੋਂ ਸ਼ੁਰੂ ਹੋਵੇਗੀ ਬਾਬਾ ਅਮਰਨਾਥ ਦੀ ਯਾਤਰਾ, ਜਾਣੋ ਕਿਵੇਂ ਤੇ ਕਦੋਂ ਸ਼ੁਰੂ ਹੋਵੇਗੀ ਇਸ ਦੀ ਰਜਿਸਟ੍ਰੇਸ਼ਨ। ਜੀ ਹਾਂ, ਬਾਬਾ amarnath yatra ਜਿਹੜੀ ਕਿ ਉਨੱਤੀ ਜੂਨ ਤੋਂ ਸ਼ੁਰੂ ਹੋਣ ਜਾ ਰਹੀ ਹੈ, ਤਾਂ ਬੇਹੱਦ ਹੀ ਖਾਸ ਖਬਰ ਹੈ ਉਹਨਾਂ ਲੋਕਾਂ ਦੇ ਲਈ ਜੋ ਬਾਬਾ ਅਮਰਨਾਥ ਦੀ ਯਾਤਰਾ ਕਰਨਾ ਚਾਹੁੰਦੇ ਨੇ। ਤਾਂ ਇਸ ਵਾਰ ਇਹ ਯਾਤਰਾ ਦੱਸ ਦਈਏ ਕਿ ਉੱਨੀ ਅਗਸਤ ਤੱਕ ਜਾਰੀ ਰਹੇਗੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਯਾਤਰਾ ਇੱਕ ਜੁਲਾਈ ਦੋ ਹਜ਼ਾਰ ਤੇਈ ਤੋਂ ਸ਼ੁਰੂ ਹੋਈ ਸੀ, ਤਾਂ ਇਸ ਵਾਰ ਯਾਤਰਾ ਜਿਹੜੀ ਕਿ ਬਵੰਜਾ ਦਿਨਾਂ ਤੱਕ ਚੱਲੇਗੀ। ਤਾਂ ਇਸ ਲਈ ਰਜਿਸਟਰਨ ਜਿਹੜਾ ਕਿ ਰਜਿਸਟ੍ਰੇਸ਼ਨ ਜਿਹੜਾ ਕਿ ਪੰਦਰਾਂ ਅਪ੍ਰੈਲ ਯਾਨੀ ਕਿ ਅੱਜ ਤੋਂ ਹੀ ਸ਼ੁਰੂ ਹੋ ਗਈਆਂ ਨੇ। ਤਾਂ ਸਰਕਾਰੀ ਹੁਕਮਾਂ ਦੇ ਮੁਤਾਬਕ ਤੇਰਾਂ ਤੋਂ ਸੱਤਰ ਸਾਲ ਦੀ ਉਮਰ ਦੇ ਭਾਰਤੀ ਨਾਗਰਿਕ ਜਿਹੜੇ ਕਿ ਅਮਰਨਾਥ ਯਾਤਰਾ ਕਰ ਸਕਦੇ ਨੇ। ਯਾਤਰਾ ਦੇ ਲਈ ਜ਼ਰੂਰੀ ਮੈਡੀਕਲ ਸਰਟੀਫਿਕੇਟ ਦੀ ਜਿਹੜੀ ਕਿ ਲੈਣ ਦੀ ਪ੍ਰਕਿਰਿਆ ਹੈ, ਉਹ ਵੀ ਚੱਲ ਰਹੀ ਹੈ। ਤਾਂ ਦੱਸ ਦਈਏ ਕਿ ਪੰਦਰਾਂ ਅਪ੍ਰੈਲ ਤੋਂ ਰਜਿਸਟ੍ਰੇਸ਼ਨ ਜਿਹੜੇ ਕਿ ਆਨਲਾਈਨ ਅਤੇ ਆਫਲਾਈਨ ਦੋਵਾਂ ਤਰੀਕਿਆਂ ਦੇ ਨਾਲ ਕੀਤੀ ਜਾ ਸਕਦੀ ਹੈ। ਆਨਲਾਈਨ ਰਜਿਸਟ੍ਰੇਸ਼ਨ ਦੇ ਲਈ ਤੁਹਾਨੂੰ ਦੱਸ ਦਈਏ ਤੁਸੀਂ ਸ਼ਰਾਈਨ ਬੋਰਡ ਦੀ ਅਧਿਕਾਰਤ ਵੈਬਸਾਈਟ ਦੇ ਉੱਤੇ ਲੌਗਇਨ ਕਰ ਸਕਦੇ ਹੋ। ਤਾਂ ਜੇਕਰ ਤੁਸੀਂ ਮੋਬਾਈਲ ਐਪਲੀਕੇਸ਼ਨ ਦੇ ਰਾਹੀਂ ਰਜਿਸਟ੍ਰੇਸ਼ਨ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਸ਼੍ਰੀ ਅਮਰਨਾਥ ਜੀ ਯਾਤਰਾ ਐਪ ਨੂੰ ਡਾਊਨਲੋਡ ਕਰਨਾ ਹੋਵੇਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Punjab National Bank, S B I, Yes Bank ਅਤੇ ਜੰਮੂ ਕਸ਼ਮੀਰ ਬੈਂਕ ਤੋਂ ਆਫਲਾਈਨ ਰਜਿਸਟ੍ਰੇਸ਼ਨ ਜਿਹੜੀ ਕਿ ਕਰਵਾਈ ਜਾ ਸਕਦੀ ਹੈ। ਤਾਂ ਦੱਸ ਦਈਏ ਕਿ ਇਸ ਯਾਤਰਾ ਦੇ ਵਿੱਚ ਪਹੁੰਚਣ ਦੇ ਲਈ ਤੁਹਾਨੂੰ ਦੋ ਰੂਟ ਮਿਲਣਗੇ। ਦੱਸ ਦਈਏ ਕਿ ਕਿਵੇਂ ਤੁਸੀਂ ਪਹੁੰਚ ਸਕਦੇ ਹੋ ਇਸ ਯਾਤਰਾ ਦੇ ਵਿੱਚ। ਤਾਂ ਇਸ ਰਸਤੇ ਤੋਂ ਗੁਫਾ ਤੱਕ ਪਹੁੰਚਣ ਦੇ ਲਈ ਤੁਹਾਨੂੰ ਪਹਿਲਗਾਮ ਜਿਹੜਾ ਕਿ ਰੂਟ ਹੈ, ਦੱਸ ਦਈਏ ਕਿ ਤਿੰਨ ਦਿਨ ਲੱਗਦੇ ਨੇ, ਪਰ ਇਹ ਰਸਤਾ ਬੇਹੱਦ ਹੀ ਆਸਾਨ ਹੈ। ਸਫ਼ਰ ਦੇ ਵਿੱਚ ਕੋਈ ਖੜੀ ਚੜਾਈ ਨਹੀਂ ਹੁੰਦੀ ਹੈ। ਪਹਿਲਗਾਮ ਤੋਂ ਪਹਿਲਾ ਸਟਾਪ ਜਿਹੜਾ ਕਿ ਚੰਦਨਵਾੜੀ ਹੈ, ਤਾਂ ਇਹ ਬੇਸ ਕੈਂਪ ਤੋਂ ਸੋਲਾਂ ਕਿਲੋਮੀਟਰ ਦੂਰ ਹੈ। ਇੱਥੋਂ ਚੜਾਈ ਜਿਹੜੀ ਕਿ ਸ਼ੁਰੂ ਹੁੰਦੀ ਹੈ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਤਿੰਨ ਕਿਲੋਮੀਟਰ ਚੜ੍ਹਨ ਤੋਂ ਬਾਅਦ ਯਾਤਰਾ ਜਿਹੜੀ ਕਿ ਪੀਸੂ ਟੌਪ ਤੇ ਪਹੁੰਚਦੀ ਹੈ। ਇੱਥੋਂ ਪੈਦਲ ਯਾਤਰਾ ਸ਼ਾਮ ਨੂੰ ਸ਼ੇਸ਼ਨਾਗ ਪਹੁੰਚਦੀ ਹੈ। ਇਹ ਯਾਤਰਾ ਲਗਭਗ ਨੌਂ ਕਿਲੋਮੀਟਰ ਦੀ ਹੁੰਦੀ ਹੈ। ਅਗਲੇ ਦਿਨ ਯਾਤਰੀ ਜਿਹੜੇ ਕਿ ਸ਼ੇਸ਼ਨਾਗ ਤੋਂ ਪੰਚਤਰਨੀ ਜਾਂਦੇ ਨੇ। ਇਹ ਸ਼ੇਸ਼ਨਾਗ ਤੋਂ ਲਗਭਗ ਚੌਦਾਂ ਕਿਲੋਮੀਟਰ ਦੂਰ ਹੈ। ਇਹ ਗੁਫਾ ਜਿਹੜੀ ਕਿ ਚੰਤਤਰਨੀ ਤੋਂ ਜਿਹੜੀ ਕਿ ਸਿਰਫ ਪੰਚਤਰਨੀ ਤੋਂ ਜਿਹੜੀ ਕਿ ਸਿਰਫ ਛੇ ਕਿਲੋਮੀਟਰ ਦੂਰ ਹੈ। ਇਸ ਦੇ ਨਾਲ ਹੀ ਦੂਜਾ ਰੂਟ ਹੈ ਜਿਹੜਾ ਕਿ ਬਾਲਟਾਲ ਰੂਟ ਹੈ। ਜੇਕਰ ਸਮਾਂ ਘੱਟ ਹੈ ਤਾਂ ਤੁਸੀਂ ਬਾ ਬਾਬਾ ਅਮਰਨਾਥ ਦੇ ਦਰਸ਼ਨਾਂ ਦੇ ਲਈ ਬਾਲਟਾਲ ਰੂਟ ਵੀ ਲਈ ਵੀ ਜਾ ਸਕਦੇ ਹੋ। ਇਸ ਦੇ ਵਿੱਚ ਸਿਰਫ ਸੋਲਾਂ ਕਿਲੋਮੀਟਰ ਦੀ ਚੜ੍ਹਾਈ ਹੁੰਦੀ ਹੈ, ਪਰ ਇਹ ਬਹੁਤ ਹੀ ਖੜੀ ਚੜ੍ਹਾਈ ਹੁੰਦੀ ਹੈ। ਤਾਂ ਇਸ ਦੇ ਵਿੱਚ ਦੱਸ ਦਈਏ ਕਿ ਬਜ਼ੁਰਗਾਂ ਨੂੰ ਇਸ ਰਸਤੇ ਦੇ ਉੱਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਮਾਰਗ ਦੇ ਉੱਤੇ ਤੰਗ ਸੜਕਾਂ ਅਤੇ ਖਤਰਨਾਕ ਮੋੜ ਵੀ ਨੇ। ਦੱਸ ਦਈਏ ਕਿ ਪਿਛਲੀ ਵਾਰ ਕਰੀਬ ਚਾਰ ਪੁਆਇੰਟ ਪੰਜਾਹ ਲੱਖ ਸ਼ਰਧਾਲੂ ਆਏ ਸਨ। ਇਸ ਵਾਰ ਛੇ ਲੱਖ ਯਾਤਰੀਆਂ ਦੇ ਆਉਣ ਦੀ ਜਿਹੜੀ ਕਿ ਸੰਭਾਵਨਾ ਦੱਸੀ ਜਾ ਰਹੀ ਹੈ। ਯਾਤਰਾ ਥੋੜੇ ਸਮੇਂ ਦੀ ਹੈ ਅਤੇ ਭੀੜ ਜ਼ਿਆਦਾ ਹੋਵੇਗੀ, ਤਾਂ ਇਸ ਦੇ ਲਈ ਹੋਰ ਵੀ ਪ੍ਰਬੰਧ ਜਿਹੜੇ ਕਿ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਪੂਰੇ ਰੂਟ ਦੇ ਉੱਤੇ ਜਿਹੜੇ ਕਿ ਖਾਣ ਪੀਣ, ਰੁਕਣ ਅਤੇ ਸਿਹਤ ਜਾਂਚ ਦਾ ਜਿਹੜਾ ਕਿ ਪ੍ਰਬੰਧ ਕੀਤਾ ਹੋਇਆ ਹੈ। ਤਾਂ ਦੱਸ ਦਈਏ ਕਿ ਕੀਤਾ ਵੀ ਜਾਵੇਗਾ। ਆਕਸੀਜਨ ਬੂਥ ਜਿਹੜਾ ਕਿ ਲਿਆ ਹੋਇਆ, ਆਕਸੀਜਨ ਬੂਥ I C U bed, X-ray, sonography ਮਸ਼ੀਨਾਂ ਅਤੇ ਤਰਲ ਆਕਸੀਜਨ ਪਲਾਂਟਾਂ ਦੇ ਨਾਲ ਲੈਸ ਦੋ ਕੈਂਪ ਹਸਪਤਾਲਾਂ ਦੇ ਲਈ ਤਿਆਰੀਆਂ ਵੀ ਜੇ ਚੱਲ ਰਹੀਆਂ ਨੇ, ਤਾਂ ਕਿ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਸ ਵਾਰ ਸੜਕਾਂ ਜਿਹੜੀ ਕਿ ਚੌੜੀਆਂ ਹੋਣ ਦੇ ਕਾਰਨ ਬੀ ਆਰ ਓ ਦੀ ਟੀਮ ਵਾਹਨਾਂ ਦੇ ਨਾਲ ਗੁਫਾ ਤੱਕ ਪਹੁੰਚ ਗਈਆਂ ਨੇ। ਤਾਂ ਪਹਿਲਾਂ ਪਹਿਲਗਾਮ ਤੋਂ ਗੁਫਾ ਤੱਕ ਛਿਆਲੀ ਕਿਲੋਮੀਟਰ ਲੰਬਾ ਰਸਤਾ ਤਿੰਨ ਤੋਂ ਚਾਰ ਫੁੱਟ ਚੌੜਾ ਅਤੇ ਬਾਲਟਾਲ ਰਸਤਾ ਜਿਹੜਾ ਕਿ ਦੋ ਫੁੱਟ ਚੌੜਾ ਸੀ, ਤਾਂ ਹੁਣ ਇਸ ਨੂੰ ਚੌਦਾਂ ਫੁੱਟ ਚੌੜਾ ਕਰ ਦਿੱਤਾ ਗਿਆ ਹੈ। ਬਾਰਡਰ ਰੋਡ ਆਰਗੇਨਾਈਜੇਸ਼ਨ ਮੁਤਾਬਕ ਬਾਲਟਾਲ ਤੋਂ ਗੁਫਾ ਤੱਕ ਜਿਹੜਾ ਕਿ ਚੌਦਾਂ ਕਿਲੋਮੀਟਰ ਦਾ ਰਸਤਾ ਜਿਹੜਾ ਕਿ ਸੱਤ ਤੋਂ ਬਾਰਾਂ ਫੁੱਟ ਜਿਹੜਾ ਕਿ ਚੌੜਾ ਹੋ ਗਿਆ ਹੈ। ਤਾਂ ਇਹ ਇੱਕ ਮੋਟਰ ਵਾਲੀ ਸੜਕ ਹੈ। ਹੈਲੀਕਾਪਟਰ ਸੇਵਾ ਵੀ ਉਪਲਬਧ ਕੀਤੀ ਗਈ ਹੈ ਲੋਕਾਂ ਦੇ ਲਈ, ਸ਼ਰਧਾਲੂਆਂ ਦੇ ਲਈ। ਦੱਸ ਦਈਏ ਕਿ ਬਾਰਡਰ ਰੋਡ ਆਰਗੇਨਾਈਜੇਸ਼ਨ ਬੀ ਆਰ ਓ ਨੇ ਛੇ ਨਵੰਬਰ ਦੋ ਹਜ਼ਾਰ ਤੇਈ ਨੂੰ ਅਮਰਨਾਥ ਗੁਫਾ ਦੇ ਲਈ ਵਾਹਨਾਂ ਦਾ ਜਿਹੜਾ ਕਿ ਕਾਫਲਾ ਭੇਜਿਆ ਸੀ। ਇਸ ਦਾ ਇੱਕ ਵੀਡੀਓ ਵੀ ਜਿਹੜਾ ਕਿ ਬੀ ਆਰ ਓ ਦੇ ਟਵਿੱਟਰ ਹੈਂਡਲ ਤੇ ਉੱਤੇ ਸ਼ੇਅਰ ਕੀਤਾ ਗਿਆ ਹੈ। ਤਾਂ ਬੀ ਆਰ ਓ ਨੇ ਅਮਰਨਾਥ ਮਾਰਗ ਨੂੰ ਜਿਹੜਾ ਕਿ ਸੰਗਮ ਬੇਸ ਕੈਂਪ ਤੋਂ ਗੁਫਾ ਤੱਕ ਅਤੇ ਬਾਲਟਾਲ ਦੇ ਰਾਹੀਂ ਸੰਗਮ ਸਿਖਰ ਤੱਕ ਚੌੜਾ ਕਰ ਦਿੱਤਾ ਹੈ, ਜਿਸ ਦੇ ਨਾਲ ਪੈਦਲ ਯਾਤਰਾ ਕਰਨ ਵਾਲੇ ਸ਼ਰਧਾਲੂਆਂ ਦਾ ਜਿਹੜਾ ਕਿ ਸਮਾਂ ਘਟੇਗਾ। ਤਾਂ ਦੱਸ ਦਈਏ ਕਿ ਇਹਨਾਂ ਗੱਲਾਂ ਦਾ ਵੀ ਤੁਹਾਨੂੰ ਬੇਹੱਦ ਹੀ ਖਾਸ ਧਿਆਨ ਰੱਖਣਾ ਹੈ ਕਿ ਤੁਸੀਂ ਆਪਣੇ ਨਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀ ਕਿ ਰੱਖ ਸਕਦੇ ਹੋ, ਕਿਹੜੇ-ਕਿਹੜੇ ਪਾਸਪੋਰਟ ਰੱਖ ਸਕਦੇ ਹੋ। ਦੱਸ ਦਈਏ ਕਿ ਯਾਤਰਾ ਦੇ ਦੌਰਾਨ ਮੈਡੀਕਲ ਸਰਟੀਫਿਕੇਟ, ਚਾਰ ਪਾਸਪੋਰਟ ਸਾਈਜ਼ ਦੀਆਂ ਫੋਟੋਆਂ, ਆਧਾਰ ਕਾਰਡ ਤੇ R F I D card, ਯਾਤਰਾ ਅਰਜ਼ੀ ਫਾਰਮ ਆਪਣੇ ਨਾਲ ਰੱਖਿਓ। ਤਾਂ ਸਰੀਰਕ ਤੰਦਰੁਸਤੀ ਦੇ ਇਲਾਜ ਦੇ ਲਈ ਵੀ ਤੁਹਾਨੂੰ ਦੱਸ ਦਈਏ ਕਿ ਰੋਜ਼ ਜਿਹੜਾ ਕਿ ਚਾਰ ਤੋਂ ਪੰਜ ਕਿਲੋਮੀਟਰ ਪੈਦਲ ਚੱਲਣ ਦਾ ਜਿਹੜਾ ਕਿ ਅਭਿਆਸ ਕਰੋ, ਤਾਂ ਕਿ ਤੁਸੀਂ ਅਮਰਨਾਥ ਯਾਤਰਾ ਕਰਨ ਦੇ ਵੇਲੇ ਤੁਹਾਨੂੰ ਕੋਈ ਦਿੱਕਤ ਨਾ ਆਵੇ। ਦੱਸ ਦਈਏ ਕਿ ਕਸਰਤ ਵਰਗੇ ਸਾਹ ਲੈਣ ਵਾਲੇ ਯੋਗਾ ਵੀ ਕਰੋ। ਸਫ਼ਰ ਦੇ ਦੌਰਾਨ ਆਪਣੇ ਨਾਲ ਉੱਨੀ ਕੱਪੜੇ, ਰੇਨਕੋਟ ਤੇ ਟਰੈਕਿੰਗ ਕਿੱਟ, ਪਾਣੀ ਦੀ ਬੋਟਲ ਅਤੇ ਜ਼ਰੂਰੀ ਦਵਾਈਆਂ ਦਾ ਇੱਕ ਬੈਗ ਆਪਣੇ ਨਾਲ ਜ਼ਰੂਰ ਰੱਖਿਓ। ਦੱਸ ਦਈਏ ਕਿ ਇਸ ਵਾਰ ਬਰਫ਼ਬਾਰੀ ਦੱਖਣੀ ਕਸ਼ਮੀਰ ਦੇ ਵਿੱਚ ਦੇਰ ਨਾਲ ਹੋਈ ਹੈ, ਪਰ ਮਾਰਚ ਅਪ੍ਰੈਲ ਤੱਕ ਜਾਰੀ ਰਹੇਗੀ, ਜਿਸ ਕਾਰਨ ਅਮਰਨਾਥ ਗੁਫਾ ਜਿਹੜਾ ਕਿ ਖੇਤਰ 'ਚ ਦਸ ਫੁੱਟ ਤੋਂ ਜ਼ਿਆਦਾ ਬਰਫ਼ ਜਿਹੜੀ ਕਿ ਜੰਮੀ ਹੋਈ ਹੈ। ਪਹਿਲਗਾਮ ਅਤੇ ਬਾਲਟਾਲ ਤੋਂ ਜਿਹੜਾ ਕਿ ਗੁਫਾ ਤੱਕ ਯਾਤਰਾ ਦੇ ਦੋਵੇਂ ਰਸਤੇ ਜਿਹੜੇ ਕਿ ਦੋ ਤੋਂ ਦਸ ਫੁੱਟ ਤੱਕ ਬਰਫ਼ 'ਚ ਦੱਬੇ ਹੋਏ ਨੇ। ਤਾਂ ਇਸ ਦੇ ਲਈ ਜੂਨ ਤੱਕ ਇਸ ਦੇ ਪਿਘਲਣ ਦੀ ਜਿਹੜੀ ਕਿ ਸੰਭਾਵਨਾ ਘੱਟ ਹੈ, ਪਰ ਅਜਿਹੇ ਦੇ ਵਿੱਚ ਫੌਜ ਹਰ ਮੌਸਮ ਦੇ ਹਿਸਾਬ ਦੇ ਨਾਲ ਯਾਤਰਾ ਦਾ ਰਸਤਾ ਜਿਹੜਾ ਕਿ ਤਿਆਰ ਕਰ ਰਹੀ ਹੈ। ਤਾਂ ਦੱਸ ਦਈਏ ਕਿ ਪਹਿਲੀ ਵਾਰ ਦੋਵੇਂ ਰੂਟ ਪੂਰੀ ਤਰ੍ਹਾਂ ਪੰਜਵੀਂ ਫਾਈਬਰ ਨੈਟਵਰਕ ਦੇ ਨਾਲ ਲੈਸ ਹੋਣਗੇ। ਬਰਫ਼ ਪਿਘਲਦੇ ਹੀ ਦਸ ਮੋਬਾਈਲ ਟਾਵਰ ਲਗਾਏ ਜਾਣਗੇ। ਜ਼ਿਆਦਾਤਰ ਖੰਭੇ ਜਿਹੜੇ ਕਿ ਚੌਵੀ ਘੰਟੇ ਬਿਜਲੀ ਦੇਣ ਦੇ ਲਈ ਲਗਾਏ ਗਏ ਨੇ। ਤਾਂ ਇਹ ਜਾਣਕਾਰੀ ਤੁਹਾਡੇ ਲਈ ਬੇਹੱਦ ਹੀ ਅਹਿਮ ਹੈ। ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਇਹ ਖਬਰ ਜਿਹੜੀ ਕਿ ਜ਼ਰੂਰ ਸਾਂਝੀ ਕਰਿਓ, ਤਾਂ ਕਿ ਅਮਰਨਾਥ ਯਾਤਰਾ ਜਾਣ ਵਾਲਿਆਂ ਤੱਕ ਇਹ ਖਬਰ ਪਹੁੰਚ ਸਕੇ ਤੇ ਉਹਨਾਂ ਨੂੰ ਇਸ ਦੀ ਜਾਣਕਾਰੀ ਮਿਲ ਸਕੇ। ਦੱਸ ਦਈਏ ਕਿ ਇਹਦੀ ਰਜਿਸਟ੍ਰੇਸ਼ਨ ਜਿਹੜੀ ਕਿ ਉਹ ਵੀ ਸ਼ੁਰੂ ਹੋ ਚੁੱਕੀ ਹੈ, ਅੱਜ ਤੋਂ ਹੀ ਸ਼ੁਰੂ ਹੋ ਚੁੱਕੀ ਹੈ। ਜੇਕਰ ਤੁਸੀਂ ਆਨਲਾਈਨ ਕਰਨਾ ਚਾਹੁੰਦੇ ਹੋ ਤਾਂ ਆਪਣੇ ਘਰੇ ਬੈਠੇ ਮੋਬਾਈਲ ਦੇ ਵਿੱਚ ਵੀ ਕਰ ਸਕਦੇ ਹੋ, ਤਾਂ ਆਫਲਾਈਨ ਵੀ ਕਰਵਾਈ ਜਾ ਸਕਦੀ ਹੈ। ਨਾਲ ਖਾਣ ਪੀਣ ਦਾ ਸਮਾਨ ਵੀ ਤੁਹਾਨੂੰ ਦੱਸ ਦਈਏ ਇਸ ਪੂਰੇ ਰੂਟ ਦੇ ਵਿੱਚ ਰੱਖਿਆ ਜਾਵੇਗਾ, ਪੂਰਾ ਪ੍ਰਬੰਧ ਕੀਤਾ ਗਿਆ ਹੈ। ਦੱਸ ਦਈਏ ਕਿ ਜੇਕਰ ਕਿਸੇ ਨੂੰ ਸਿਹਤ ਸੰਬੰਧੀ ਕੋਈ ਦਿੱਕਤ ਆਉਂਦੀ ਹੈ, ਉਸ ਦਾ ਵੀ ਇੰਤਜ਼ਾਮ ਜਿਹੜੀ ਕਿ ਉਸ ਦੀਆਂ ਵੀ ਤਿਆਰੀਆਂ ਜਿਹੜੀ ਕਿ ਚੱਲ ਰਹੀਆਂ ਨੇ। ਤਾਂ ਦੱਸ ਦਈਏ ਕਿ ਹੁਣੇ ਤੋਂ ਹੀ ਜਿਹੜੀ ਕਿ ਆਪਣੀਆਂ ਤਿਆਰੀਆਂ ਤੁਸੀਂ ਵੀ ਸ਼ੁਰੂ ਕਰ ਦਿਓ, ਕਸਰਤ ਕਰਨੀ ਸ਼ੁਰੂ ਕਰ ਦਿਓ ਤੇ ਰੋਜ਼ ਜਿਹੜੀ ਕਿ ਪੈਦਲ ਅਭਿਆਸ ਵੀ ਤੁਸੀਂ ਸ਼ੁਰੂ ਕਰ ਦਿਓ।